ਤੇ ਇਹ ਉਹ ਲੋਕ ਨੇ ਜਿਨ੍ਹਾਂ ਨੇ ਇਸ ਦਰਿਆ ਨੂੰ ਸ਼ੁਰੂ ਕਰ ਦਿੱਤਾ ਇਹਦਾ ਨਾਂ ਹੈਗਾ ਸੁਖਵੀਰ ਸਿੰਘ ਵੈਦ ਵੈਦ ਸੁਖਵੀਰ ਸਿੰਘ ਧਾਰ ਦੇਣਯੋਗ ਗੱਲਾਂ ਨੇ ਇਹ ਤੇ ਇਹਦੇ ਤੇ ਅਸੀਂ ਗੱਲਬਾਤ ਜ਼ਰੂਰ ਕਰਾਂਗੇ ਕੁਝ ਗੱਲਾਂ ਨੂੰ ਅਸੀਂ ਜ਼ਰੂਰ ਸਾਹਮਣੇ ਲਿਆਵਾਂਗੇ ਪਰ ਸ਼ਰਮ ਦੀ ਗੱਲ ਨਹੀਂ ਹੈ ਕੋਈ ਚੱਕਰ ਨਹੀਂ ਅਸੀਂ ਇਹਦੇ ਵਿੱਚ ਜੋ ਹੋਇਆ ਇਹ ਵੈਦ ਸੁਖਵੀਰ ਸਿੰਘ ਦਾ ਤੇ ਇਹਨੇ ਆਪਣੇ ਪੇਜ ਦੇ ਉੱਤੇ ਲਿਖ ਕੇ ਪਾਇਆ ਵੀ ਘਰ ਵਾਲੇ ਦੀ ਰੂਹ ਵਸੇ ਜੂ ਪਹਿਲੀ ਰਾਤ ਹੀ ਜੇ ਵਿਆਹ ਤੋਂ 15 ਦਿਨ ਪਹਿਲੋ ਔਰਤ ਆ ਸਾਡੀ ਦਵਾਈ ਖਾ ਲੂਗੀ ਠੀਕ ਆ ਫੇਰ ਉਹਨੇ ਲਿਖ ਕੇ ਪਾਇਆ ਆਪਦੀ ਫੋਟੋ ਆ ਵੀ ਹਥਿਆਰ ਦੇ ਚਰਚੇ ਦੁਨੀਆ 'ਚ ਹੋਣਗੇ ਤੇ ਅਸੀਂ ਬੱਚੇ ਨਹੀਂ ਹੈਗੇ ਸਾਨੂੰ ਪਤਾ ਸਾਰਾ ਕੁਝ ਕਿਹੜੇ ਹਥਿਆਰਾਂ ਦੀਆਂ ਗੱਲਾਂ ਕਰ ਰਹੇ ਐ ਵੈਦ ਐਸੇ ਨਹੀਂ ਫਿਰ ਲੈ ਕੇ ਪਾਇਆ ਵੀ ਜਿਨ੍ਹਾਂ ਇੱਕ ਵਾਰ ਡੱਬੀ ਖਾ ਲਈ ਪੂਰੀ ਰਾਤ ਠੱਕ ਠੱਕ ਨਹੀਂ ਰੁਕਣੀ ਇਹ ਹਾਸੇ ਮਜ਼ਾਕ ਵਾਲੀਆਂ ਗੱਲਾਂ ਦੀਆਂ ਹੈਗੀਆਂ ਇਹ ਪੀੜੀਆਂ ਬਰਬਾਦ ਹੋ ਰਹੀਆਂ ਆਪਣੀਆਂ ਇਹ ਉਹ ਬੰਦਾ ਸੁਖਵੀਰ ਸਿੰਘ ਵੈਦ ਸੁਖਵੀਰ ਸਿੰਘ ਤੇ ਸ਼ਾਇਦ ਇਹ ਇੱਕ ਪੇਪਰ ਗਵਾਚ ਗਿਆ ਵਿੱਚ ਪ੍ਰਿੰਟ ਨਹੀਂ ਹੋਇਆ ਪ੍ਰਿੰਟ ਕਿਤੋਂ ਕਰਾਇਆ ਸੀ ਤੇ ਜਾਂ ਕਿਸੇ ਹੋਰ ਵੈਦ ਦਾ ਤੇ ਉਹਦੇ ਵਿੱਚ ਲਿਖਿਆ ਸੀ ਵੀ ਲੜਕੀਆਂ ਵਿਆਹ ਤੋਂ ਪਹਿਲੋ ਜਿੰਨੇ ਮਰਜ਼ੀ ਮੁੰਡਿਆਂ ਦੇ ਨਾਲ ਮਿਹਨਤ ਜਦੋਂ ਤੁਸੀਂ ਵਿਆਹ ਕਰਾਉਣਾ ਤੇ 15 ਦਿਨ ਪਹਿਲੋ ਆ ਦਵਾਈ ਖਾ ਲਿਓ ਤੇ ਘਰ ਵਾਲੇ ਨੂੰ ਤੁਸੀਂ ਵਰਜਨ ਲਗੋਗੇ ਆ ਇਹ ਕਿੱਧਰ ਨੂੰ ਜਾ ਰਿਹਾ ਪੰਜਾਬ ਇਹ ਤਾਂ ਖਤਮ ਹੋ ਰਿਹਾ ਦੂਜਾ ਜਗਜੀਤ ਸਿੰਘ ਹਰੀ ਕੇ ਪੱਗ ਬੰਨੀ ਹੋਈ ਆ ਪੱਗ ਜੀ ਉਹਦੀ ਬੰਨੀ ਹੋਈ ਸੀ ਪੱਗੀ ਇਹਦੇ ਬੰਨੀ ਹੋਈ ਆ ਜਗਜੀਤ ਸਿੰਘ ਹਰੀ ਕੇ ਵੈਦ ਮੈਨੂੰ ਪੜਨ ਵਿੱਚ ਸ਼ਰਮ ਆਉਂਦੀ ਆ ਸ਼ਾਇਦ ਤੁਸੀਂ ਜ਼ੂਮ ਕਰ ਲਿਓ ਤੇ ਜੋ ਵੀ ਲਿਖਿਆ ਪੜ ਲੈਣਗੇ ਠੀਕ ਹੈ ਤੁਜੀ ਫਿਰ ਜਗਜੀਤ ਵੈਸ ਹੈ ਸਰਦਾਰ ਬੰਦਾ ਮੂੰਹ ਤੇ ਧੌਲੇ ਆ ਇਹਦੇ ਤੇ ਇਹੇ ਬੱਚਿਆਂ ਤੱਕ ਇਹ ਗੱਲਾਂ ਬਾਤਾਂ ਪਹੁੰਚਦੀਆਂ ਕਰ ਰਹੇ ਨੇ ਬਾਕੀ ਇਹਨਾਂ ਦੀ ਗੱਲਬਾਤ ਡਿਟੇਲ ਚ ਕਰਾਂਗੇ। ਵਰਿੰਦਰ ਸਿੰਘ ਢਿੱਲੋਂ ਆ। ਇਹਦੇ ਦੁਆਖਾਨੇ ਦਾ ਨਾਮ ਹੈਗਾ ਤਰਨ ਤਰਨ ਵੈਦ ਦੁਆਖਾਨਾ ਇਹਦਾ। ਇਹ ਕਹਿੰਦਾ ਰਾਜੇ ਮਹਾਰਾਜੇ ਆਹ ਦਵਾਈਆਂ ਖਾਦੇ ਹੁੰਦੇ ਸੀ 100 ਰਾਨੀਆਂ ਰੱਖਦੇ ਹੁੰਦੇ ਸੀ। ਤੁਸੀਂ ਵੀ ਵਰਤੋ। ਤੇ ਘਰੇ ਤਲਾਕਾਂ ਦੇ ਕਾਰਨ ਬਣੀ ਜਾਂਦੇ ਆ ਜੀ ਬੰਦਿਆਂ ਦੇ ਬਾਹਰ ਰਿਲੇਸ਼ਨ। ਔਰਤਾ ਲਈ ਚੌਥਾ ਅਜੇ ਕਈ ਮਿਲੇ ਨਹੀਂ ਇਹ ਵੈਦ ਦਾ ਨਾਮ ਹੈ ਹਗਾਰਸ਼ਦੀਪ ਸਿੰਘ ਵੱਖੋ-ਵੱਖ ਡਿਟੇਲਾ ਦਿੰਦਾ ਕਿਹੜੇ ਦਿਨ ਕਿੱਥੇ ਮਿਲਦਾ ਦਵਾਈ ਖਾਓ ਹਰ ਐਤਵਾਰ ਅਸੀਂ ਅੰਮ੍ਰਿਤਸਰ ਮਿਲਾਂਗੇ ਤੇ ਬੁੱਧਵਾਰ ਬਟਾਲੇ ਮਿਲਾਂਗੇ ਲੱਕੜ ਦੇ ਬਾਲੇ ਵਰਗਾ ਕਰ ਲੋ ਗੱਲ ਹਾਸੇ ਮਜ਼ਾਕ ਵਾਲੀ ਨਹੀਂ ਹੈ ਜਦ ਇਹ ਵਿਆਹ ਹੋ ਗਏ ਨਾ ਨੌਜਵਾਨਾਂ ਦੇ ਤੇ ਘਰੇ 13 ਸਾਲ ਦਾ ਬੱਚਾ ਹੋ ਗਿਆ ਤੇ ਉਹਨੇ ਆਰਡਰ ਕਰਕੇ ਤੇ ਕਿਸੇ ਦੀ ਧੀ ਭੈਣ ਨੂੰ ਹੱਥ ਬੜਿਆ ਤੇ ਫਿਰ ਲੋਕਾਂ ਨੂੰ ਥਾਣੇ ਹੀ ਜਾਣਾਗਾ ਕਿ ਇੱਥੇ ਜਾ ਕੇ ਮਰ ਗਏ ਕਹਿੰਦਾ ਸਾਡੀ ਦਵਾਈ ਖਾਓ ਤੇ ਤੁਸੀਂ 10-10 ਸੌਰਤਾਂ ਨੂੰ ਖੁਸ਼ ਕਰ ਦੋਗੇ ਬੁੱਟੇ ਬੰਦੇ ਅੰਦਰ 18 ਸਾਲ ਦੇ ਨੌਜਵਾਨ ਜਿੰਨਾ ਜੋਸ਼ ਭਰ ਦੂਗੀ ਸਾਡੀ ਦਵਾਈ ਇਸ ਵੈਦ ਦੀ ਇਹੇ ਗੱਲ ਬਾਤ ਆ ਇਸ ਦੀ ਬਾਅਦ ਚ ਤੁਸੀਂ ਪਿੱਛੇ ਜੇ ਖਬਰ ਵੇਖੀ ਹਜੇ 5 ਦਿਨ ਚੱਲੀ ਜਾਂਦੇ ਆ ਇੱਕ ਭਿੰਡਰ ਕਲਾ ਪੈਂਦਾ ਸ਼ਾਇਦ ਮਾਲਸੀ ਕੇ ਪਟਿਆਲੇ ਵਾਲੀ ਸੈਡ ਉਹ ਬਾਈ ਪਾਲ ਹੋਣਾ ਨੇ ਪਾਈ ਸੀ ਵੀਡੀਓ ਵੀ 6-7 ਸਾਲ ਦੀ ਬੱਚੀ ਆ ਤੇ ਉਹਦੇ ਹੱਥ ਪਾਈ ਬੈਠਾ ਵਾ ਤੇ ਉਹ ਗਲਤ ਹਰਕਤਾਂ ਕਰੀ ਜਾਂਦੇ ਆ ਆ ਕੁਛ ਕਰਕੇ ਕਰਦੇ ਆ ਇਹਦਾ ਨਾਮ ਹੈ ਵੈਦ ਗਰਮੀਤ ਸਿੰਘ ਗੋਲਪ ਦਸਤਾਰ ਸਜਾਈ ਹੋਈ ਆ ਲੁਧਾਨੇ ਵੀ ਬਹਿੰਦੇ ਤਰਨਤਾਰਨ ਵੀ ਅੰਮ੍ਰਿਤਸਰ ਵੀ ਬਹਿੰਦੇ ਆ ਜੋ ਕੁਝ ਲਿਖਿਆ ਇਹਨੂੰ ਤੁਸੀਂ ਹਾਈਡ ਨਾ ਕਰਿਓ ਚਲਾ ਦਿਓ ਜੇ ਅੱਜ ਇਹ ਗੱਲਾਂ ਸੁਣ ਪੜ ਲਾਂਗੇ ਤੇ ਇਸ ਦਰਿਆ ਨੂੰ ਰੋਕ ਲਾਂਗੇ ਨਹੀਂ ਇਹਦੇ ਵਿੱਚ ਸਾਡੇ ਬੱਚਿਆਂ ਨੇ ਵਹਿ ਜਾਣਾ ਤੇ ਮੁੜ ਕੇ ਆਪਣੇ ਕੋਲੋਂ ਕੰਮ ਲੋਟ ਨਹੀਂ ਆਉਣਾ ਨਸ਼ੇ ਛਡਾਓ ਸੈਂਟਰ ਸੈਂਟਰ ਖੁੱਲ ਸਕਦੇ ਪਰ ਕੰਮ ਨੂੰ ਰੋਕਣ ਵਾਲਾ ਕਿਸੇ ਨੇ ਕੋਈ ਸੈਂਟਰ ਨਹੀਂ ਖੁੱਲਣਾ ਤੇ ਨਾ ਹੀ ਇਹ ਖੋਲਿਆ ਜਾਣਾ ਆਪ ਦੇ ਹਥਿਆਰ ਨੂੰ ਲੋਹੇ ਦੀ ਰਾੜ ਵਰਗਾ ਕਰ ਲਓ ਸਾਡੀ ਦਵਾਈ ਖਾ ਕੇ ਵੈਦ ਜੀ ਕਹਿ ਰਹੇ ਗੁਰਮੀਤ ਸਿੰਘ ਜੀ ਆ ਬਹੁਤ ਇਤਰਾਜਯੋਗ ਲਾਉਣਾ ਸਾਰਿਆਂ ਨੇ মিডিਆ ਦੇ ਵਿੱਚ ਹਾਈਟ ਨਹੀਂ ਕਰਨਾ ਬਲਰ ਨਹੀਂ ਕਰਨਾ ਇਸ ਨੂੰ ਬੱਚੇ ਪੜਦੇ ਆ ਫਿਰ ਆਨਲਾਈਨ ਇਹਨਾਂ ਤੋਂ ਆਰਡਰ ਕਰਦੇ ਆ ਤੁਸੀਂ ਦੇਖ ਲਓ ਇੱਕ ਵੈ ਦਾ ਸਰਾਓ ਇਦੇ ਬਾਰੇ ਜ਼ਿਆਦਾ ਡਿਟੇਲ ਚ ਕੱਟੇ ਨਹੀਂ ਗਿਆ ਸਮਾਂ ਥੋੜਾ ਸੀ ਇਹਦੀ ਫੋਟੋ ਦੇ ਦਿੰਨੇ ਆ ਹਰਕਤ ਆ ਇਹਦੀਆਂ ਵੀ ਇਹੀ ਆ ਲਿਖਿਆ ਜਿਉ ਇਹਦੇ ਉੱਤੇ ਹੈਗਾ ਸਾਰੇ ਸਰਦਾਰ ਇੱਕ ਦੋ ਨੂੰ ਛੱਡ ਕੇ ਵੈਦ ਸੁਖਵੀਰ ਸਿੰਘ ਕੀ ਲਿਖਿਆ ਉੱਤੇ ਸਾਈਜ਼ ਨੂੰ ਵੱਡਾ ਤੇ ਮੋਟਾ ਕਰਨ ਦੇ ਚਾਹਵਾਨਾ ਮਿਲੋ ਆ ਪੜ੍ਹ ਲਓ ਇੱਥੇ ਕੀ ਲਿਖਿਆ ਅਸੀਂ ਉਹਦੇ ਤੇ ਮਾਰਕ ਕਰਤਾ ਇਹਨੇ ਬੱਚਿਆਂ ਦੀ ਉਹ ਲਾਈ ਸੀ ਪੈਂਟ ਦੇ ਵਿੱਚੋਂ ਜੱਪ ਖੋਲ ਕੇ ਤੇ ਉੱਤੇ ਲਿਖਿਆ ਸੀਗਾ ਇਹ ਵੀ ਨਿੱਕੀ ਤੋਂ ਇਦਾਂ ਕਰਕੇ ਸਾਡਾ ਵੀ ਸਪੈਸ਼ਲ ਟੇਲ ਆ ਜੇ ਤੁਸੀਂ ਸਾਈਜ਼ ਵੱਡਾ ਕਰਨਾ ਬੱਚਿਆਂ ਨੂੰ ਪਤਾ ਨਹੀਂ 15 ਸਾਲ ਦੇ ਵਿੱਚ ਫਿਰ ਫਿਲਮਾਂ ਫਨਮਾ ਵੇਂਦੇ ਆ ਤੇ ਕਰੀਨਾ ਕੰਮਾਂ 'ਚ ਪੈ ਜਾਂਦੇ ਤੇ ਸਾਡੇ ਕੋਲੇ ਜਦੋਂ ਕੇਸ ਆਉਂਦੇ ਤੇ ਸਾਨੂੰ ਸਮਝ ਨਹੀਂ ਆਉਂਦੀ ਅਸਲੀ ਨਾ ਤਾਂ ਮੁੰਡੇ ਦੀ ਗਲਤੀ ਨਾ ਕੁੜੀ ਦੀ ਗਲਤੀ ਅਸਲੀ ਗਲਤੀਆਂ ਇੱਥੇ ਨਿਕਲੀਆਂ ਵੈਰ ਦਜੀਤ ਸਿੰਘ ਬਜ਼ੁਰਗ ਆ ਇਹੇ ਤੇ ਥੱਲੇ ਜਿਹੜੀ ਨਾ ਫੋਟੋ ਲੱਗੀਆਂ ਅਸੀਂ ਸ਼ੋਅ ਨਹੀਂ ਕਰ ਸਕਦੇ ਬਹੁਤ ਇਤਰਾਜਯੋਗ ਨੇ ਵੈਰ ਦਰਸ਼ਨ ਸਿੰਘ ਸਰਦਾਰ ਕੁੰਡਗਾਂ ਮੁੱਛਾ ਰੱਖੀਆਂ ਸੰਦ ਲੋਹੇ ਵਰਗਾ ਕਰੋ ਨੰਬਰ ਦਿੱਤਾ ਗਿਆ ਤੇ ਨਾਲ ਹੀ ਉਹਦਾਂ ਦੀਆਂ ਚੀਜ਼ਾਂ ਨੂੰ ਇਹ ਉਲਟਾ ਲਿਖਿਆ ਵੀ ਹੈ ਨਾ ਨੰਬਰ ਦਿੱਤਾ ਤੇ ਘਰ ਬਹਿ ਕੇ ਤੁਸੀਂ ਮਦਦ ਆ ਸਕਦੇ ਆ ਜਿਨ੍ਹਾਂ ਨੂੰ ਬਾਹਰ ਸ਼ਰਮ ਆਉਂਦੀ ਹੈ ਉਹ ਚਾਹੇ ਬੱਚੇ ਆ ਤੇ ਚਾਹੇ ਬਜ਼ੁਰਗ ਆ ਬਕਾਇਦਾ ਉਦਾਂ ਪਾਵਾ ਜਾਂ ਲੋਹੇ ਦਾ ਫੜਕੇ ਦੱਸ ਰਿਹਾ ਹੁਣ ਇੰਟਰਨੈਸ਼ਨਲ ਮਲਕੀਤ ਵੈਦ 358000 ਫੋਲੋਅਰ ਨੇ ਉਹਦੇ ਬਲੂ ਟੈਕ ਲੱਗੀ ਹੋਈ ਆ ਇਹ ਕਹਿੰਦਾ ਮਤਲਬ ਆ ਵੀ ਜੇ ਸਾਡੀ ਦਵਾਈ ਕਹਿੰਨੇ ਖਾਧੀ ਹੋਵੇ ਤੇ ਜਨਾਨੀ ਕਿਸੇ ਹੋਰਨ ਲ ਦੇਖ ਜਾਵੇ ਲੈ ਲੋਰ ਕੋਰਚੇ ਨੂੰ ਇਹ ਕਹਿੰਦਾ ਵੀ ਸਾਡੀ ਦਵਾਈ ਦੀ ਇੱਕ ਡੱਬੀ ਖਾਓ ਕੋਠੇ ਵਾਲੀ ਵੀ ਮਨਾ ਕਰ ਦੂਗੀ ਮਤਲਬ ਇਹਦਾ ਡਿਟੇਲ ਚ ਦੱਸ ਦਈਏ ਥੋੜਾ ਜਿਹਾ ਕੋਠੇ ਵਾਲੀਆਂ ਕੰਜਰੀਆਂ ਨੂੰ ਕਹਿੰਦੇ ਆਮ ਜਿਹਨਾਂ ਨੂੰ ਨੌਜਵਾਨ ਅੱਜਕੱਲ ਬਹੁਤ ਹੋਰ ਹਸ ਹਾਵਨਾ ਬੋਲਦੇ ਮੈਂ ਉਹ ਕਹਿਣਾ ਨਹੀਂ ਚਾਹੁੰਦਾ ਇਹ ਕਹਿੰਦਾ ਵੀ ਸਾਡੀ ਦਵਾਈ ਖਾਓ ਤੁਹਾਡੇ ਚ ਇੰਨੀ ਪਾਵਰ ਆ ਜਾਊਗੀ ਜੋ ਬਲਾਤਕਾਰ ਦੇ ਕਾਰਨ ਬਣ ਰਹੇ ਆ ਇਹ ਕਹਿੰਦੇ ਸਾਡੀ ਦਵਾਈ ਖਾਓ ਦਵਾਈ ਤੋਂ ਬਾਅਦ ਸਾਨੂੰ ਕੱਚਾ ਜਿਹੜਾ ਸਪੈਸ਼ਲ ਸਲਵਾਉਣਾ ਪੈ ਜੂਗਾ ਐਕਸਟਰਾ ਜਗ੍ਹਾ ਲਈ ਵੈਦ ਮਲਕੀਤ ਸਾਹਿਬ ਕਹਿ ਰਹੇ ਆ ਵੀ ਡੋਲੂ ਟੰਗ ਨੋਸਕਾ ਤੇ ਅਸੀਂ ਇਹਨਾਂ ਵੈਦਾਂ ਨੂੰ ਇਹ ਗੱਲਬਾਤ ਇੱਥੇ ਸਮਝਾ ਦਗੇ ਸਮਾਪਤ ਹੋ ਗਿਆ ਇਹ ਡੋਲੂਆਂ ਤੋਂ ਟਿਫਣ ਬਣ ਜਾਣੇ ਆ ਹੁਣ ਤੇ ਆਹ ਲਗਵੜ ਇਹਨਾਂ ਪਰਿਵਾਰਾਂ 'ਚ ਗੱਲਾਂ ਹੋਣਗੀਆਂ ਐਂਡ ਤੇ ਉਸ ਗੱਲ ਦਾ ਅਸੀਂ ਜਵਾਬ ਦੇਵਾਂਗੇ ਵੀ ਕਹਿਣਗੇ ਵੀ ਵੈਦ ਸਾਹਿਬ ਘਰੇ ਨਹੀਂ ਆਏ ਤੇ ਦੂਜਾ ਮੁੰਡਾ ਟੇਬਲ ਟਾ ਕੇ ਕਿ ਇੱਥੇ ਚੱਲਿਆ ਉਹ ਕਹਿੰਦੇ ਵੈਦ ਸਾਹਿਬ ਹਸਪਤਾਲ ਪਏ ਆ ਤੇ ਦੂਜਾ ਮੁੰਡਾ ਟੇਬਲ ਟਾ ਕੇ ਉਹਦੀ ਰੋਟੀ ਲੈ ਕੇ ਚੱਲਿਆ ਲੱਤਾਂ ਲੋਤਾ ਤੜਾਈ ਬੈਠਾ ਓਕੇ ਹਾਂ ਇੱਕ ਹੋਰ ਬਹੁਤ ਜ਼ਰੂਰੀ ਥੇਸ ਇਹਨੇ ਵੈਦਾ ਮੁਲਕੀ ਸੰਗ ਨਾਲ ਜਿਹੜੀ ਬੀਬੀ ਬੈਠੀ ਆ ਇਹਦਾ ਨਾਂ ਹੈਗਾ ਦੀਪਿਕਾ ਲੋਥਰਾ ਇਹ ਬਲੌਗਰ ਆ ਇਹ ਪ੍ਰਮੋਸ਼ਨਾਂ ਕਰਦੀ ਆ ਪ੍ਰਮੋਸ਼ਨਾਂ ਕਰਨ ਦੇ 25 ਤੋਂ 30000 ਰੁਪਏ ਇੱਕ ਵੀਡੀਓ ਦਾ ਲੈਂਦੀ ਆ ਤਕਰੀਬਨ 4-5 ਵਿੱਚ ਅਸੀਂ ਤੁਹਾਨੂੰ ਇਹ ਸ਼ੋਅ ਕਰਾਂਗੇ ਇਹ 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 ਦੀਆਂ ਜਿਹੜੀਆਂ ਹਰਕਤਾਂ ਨੇ ਉਸ ਤੋਂ ਬਾਅਦ ਇੱਕ ਸਟੋਰੀ ਵੀ ਅਸੀਂ ਤੁਹਾਡੀ ਇਹਦੀ ਸ਼ੇਅਰ ਕਰਾਂਗੇ ਇਹ ਸਲਾਹ ਕਰ ਰਹੇ ਆ ਕਿ ਵੀਡੀਓ ਪਾਉਣੀ ਕਿਵੇਂ ਆ ਤੇ ਸਲਾਹ ਵੀਡੀਓ ਸੀ ਇਹ ਸਕਰੀਨਸ਼ਾਟ ਲੈ ਲਿਆ ਵੀ ਇਦਾਂ ਪਾਉਣੀ ਆ ਵੀਡੀਓ ਵੀ ਸਬਾਲਾ ਦੇ ਲਈ ਇਹ ਕਹਿੰਦੇ ਜੇ ਤੁਸੀਂ ਸਾਡੀ ਦਵਾਈ ਖਾਓਗੇ ਮਲਕੀਤ ਸਿੰਘ ਹੁਣੀ ਕਹਿੰਦੇ ਵੀ ਹਾਸ਼ਿਆਂ ਵਰਗਾ ਹੋ ਜਾਊਗਾ ਬੀਬੀ ਦਾ ਚੈਪਟਰ ਆਪਾਂ ਇੱਥੇ ਬਾਅਦ ਚ ਗੱਲਬਾਤ ਕਰਦੇ ਆਂ ਇਹ ਆਬੈਦ ਜਸ਼ਨ ਸੰਧੂ ਪੰਜਾਬ ਦਾ ਸਰਦਾਰ ਆ ਜਸ਼ਨ ਸੰਧੂ ਇਹਨੇ ਤਾਂ ਹੱਥ ਦੀ ਮਕਾਤੀ ਲਿਖਣ ਲੱਗਾ ਹੀ ਨਹੀਂ ਸ਼ਰਮ ਖਾਂਦਾ ਹਾਲਾ ਕਿ ਮੈਂ ਉੱਥੇ ਮਾਰਕਰ ਕਰਤਾ ਵੀ ਮੈਨੂੰ ਸ਼ਰਮ ਆਉਂਦੀ ਮੈਂ ਉਹ ਤੁਹਾਡੇ ਸਾਹਮਣੇ ਸ਼ੋਅ ਨਹੀਂ ਕਰ ਸਕਦਾ ਜੋ ਕੁਝ ਨੇ ਲਿਖਿਆ ਇਹਨੇ ਇਹ ਵੀ ਲਿਖਿਆ ਵੀ ਜਿੰਨਾ ਵੀਰਾ ਨੂੰ ਵਾਇਗਰਾ 200 ਐਮ ਜੀ ਵੀ ਕੰਮ ਨਹੀਂ ਨਾ ਕਰਦੀ ਉਹ ਵੀ ਸਾਡੇ ਤੋਂ ਦਵਾਈ ਲਓਗੇ ਸਾਡੀ ਦਵਾਈ ਕੰਮ ਕਰੂਗਾ ਫਿਰ ਪ੍ਰਮੋਸ਼ਨਲ ਇਹ ਹੈ ਜੋ ਬਲੂ ਫਿਲਮਾਂ ਨੇ ਉਹਨਾਂ ਦੇ ਸਕਰੀਨ 'ਚ ਛੋਟ ਕੱਟ-ਕੱਟ ਕੇ ਲਾਉਂਦੇ ਨੇ ਆਪਦੀਆਂ ਪ੍ਰਮੋਸ਼ਨਾਂ ਕਰ ਲਈ ਪੇਡ ਪ੍ਰਮੋਸ਼ਨਲ ਲਈ ਇਹ ਹੈ ਲਚਰਤਾ ਵਧਾਰ ਰਹੇ ਨੌਜਵਾਨ ਮੁੰਡੇ ਕੁੜੀਆਂ ਜਿਨ੍ਹਾਂ ਨੂੰ 50 ਤੋਂ ਲੱਖ ਰੁਪਇਆ ਪ੍ਰਮੋਸ਼ਨਾਂ ਤੇ ਦਿੰਦੇ ਨੇ ਉਹ ਇਹਨਾਂ ਦੀਆਂ ਪ੍ਰਮੋਸ਼ਨਾਂ ਕਰਦੇ ਨੇ ਵੀ ਹੋਟਲ ਚੋਂ ਨਿਕਲ ਕੇ ਆ ਰਹੇ ਆ ਮੁੰਡਾ ਕੁੜੀ ਆਪਸ ਦੇ ਵਿੱਚ ਫਿਜ਼ੀਕਲ ਹੋਏ ਸੀ ਉਹ ਹਜੇ ਪੈਂਟ ਲਾ ਰਿਹਾ ਤੇ ਇਹ ਤੁਰਨ ਦਾ ਨਾਟਕ ਕਰ ਰਹੀ ਹੈ ਵੀ ਮੇਰੇ ਤੋਂ ਚੱਜਣਾ ਤੁਰਿਆ ਵੀ ਨਹੀਂ ਜਾ ਰਿਹਾ ਐਸੇ ਪਹਿਣ ਕੇ ਪੇਚੇ ਭੁੱਲ ਜਾਣਗੇ ਟੈਨ ਤੇ ਚੇਤੇ ਇਹ ਬਾਈ ਵੈਦ ਜਸ਼ਨ ਸੰਧੂ ਹੋਣਾ ਦੀ ਲਖਤ ਆ ਇਹਨਾਂ ਨੂੰ ਕੀ ਪਤਾ ਪੇਚਾ ਪਾ ਹੁਣ ਪਿਆ ਏ ਵੀ ਇਹਨਾਂ ਦੀ ਗੱਲਬਾਤ ਹੈ ਕਿਉਂਕਿ ਕੋਸ਼ਿਸ਼ ਆਪ ਦਾ ਮੈਂ ਮੈਨੂੰ ਬਾਣਾ ਇਜਾਜ਼ਤ ਨਹੀਂ ਦਿੰਦਾ ਪਰ ਕਾਰਵਾਈ ਬਾਣਾ ਜ਼ਰੂਰ ਕਰੂਗਾ ਇਹ ਆਬੈਦ ਅਮਨਦੀਪ ਸਿੰਘ ਪੰਜਾਬ ਦਾ ਸਿੱਖ ਨੌਜਵਾਨ ਸਰਦਾਰ ਇਹ ਬੰਦਾ ਕਹਿੰਦਾ ਵੀ ਜੇ ਤੁਸੀਂ ਸਾਡਾ ਕੈਪਸੂਲਾ ਦਵਾਈ ਖਾਣੇ ਆ ਤੇ ਸੱਸ ਦਾ ਮੂੰਹ ਭੰਨਣ ਵਾਲੀ ਧਰਾਕ ਹੈ ਇਹ ਇਹਦਾ ਮਤਲਬ ਇਹਦੇ ਮਨ 'ਚ ਇਹ ਆਦੀ ਜੇ ਇੱਕ ਵਿਆਹ ਹੋਇਆ ਮੁੰਡਾ ਇਹ ਨਸ਼ਾ ਕਰੂਗਾ ਇਹ ਮੈਡੀਕਲ ਇਹਨਾਂ ਤੋਂ ਲਊਗਾ ਤੇ ਉਹ ਸੱਸ ਦੇ ਨਾਲ ਵੀ ਸਰੀਰਕ ਸੰਬੰਧ ਬਣਾ ਸਕਦਾ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਵੀ ਉਹ ਸਾਡੀ ਮਾਂ ਨਾਲ ਵਿਆਹੇ ਹੋਏ ਬੰਦੇ ਦੀ ਉਹ ਕੋ ਇਹ ਬੀਬੀ ਇਹਨਾਂ ਨਾਲ ਵੀ ਆ ਲੁਧਰਾ ਜੀ ਪ੍ਰੋਮੋਸ਼ਨ ਕਰਨ ਦੀ ਗੱਲਬਾਤ ਕਰ ਰਹੇ ਆ ਇਹ ਵੀ ਪ੍ਰੋਮੋਸ਼ਨ ਕਰਨੀ ਕਿਵੇਂ ਆ ਪ੍ਰੋਮੋਸ਼ਨ ਆ ਤੁਹਾਨੂੰ ਇਹਨਾਂ ਦੀ ਅਸੀਂ ਬਾਅਦ ਚ ਦੱਸਦੇ ਆ ਇਹ ਕਹਿੰਦਾ ਇੱਕ ਚਮਚ ਲੈ ਲਓ ਕਰਨ ਤੋਂ ਪਹਿਲਾਂ ਘੰਟਾਕ ਦੂਜੀ ਾਰ ਕਰਨ ਤੋਂ ਮਨਾ ਨਹੀਂ ਕਰੂਗੀ ਔਰਤ ਇਹ ਵੈਦ ਅਮਨ ਅਮਨ ਪ੍ਰੀਤ ਸਿੰਘ ਆ